ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਪੰਜਾਬ ਦਾ ਮੌਸਮ ਇਸ ਹਫਤੇ ਦਾ ਚਾਰ ਮਾਰਚ ਤੋਂ ਲੈ ਕੇ ਦਸ ਮਾਰਚ ਤੱਕ। ਜਿਵੇਂ ਕਿ ਅਸੀਂ ਹਰ ਹਫਤੇ ਸੋਮਵਾਰ ਜਾਂ ਐਤਵਾਰ ਨੂੰ ਵੀਡੀਓ ਪਾਉਂਦੇ ਹੁੰਦੇ ਹਾਂ ਹਫਤੇ ਦੀ ਮੌਸਮ ਬਾਰੇ, ਉਹ ਅਸੀਂ ਅੱਜ ਦੀ ਵੀਡੀਓ ਵਿੱਚ ਵੀ ਦੱਸਾਂਗੇ ਤੁਹਾਨੂੰ ਚਾਰ ਤੋਂ ਦਸ ਮਾਰਚ ਤੱਕ ਦਾ ਕਿ ਕਿਵੇਂ ਦੀ ਮੌਸਮ ਰਹੇਗਾ। ਤਾਂ ਆਹ ਦੇਖੋ ਜੀ, ਆਪਣੇ ਪੰਜਾਬ ਦੀ ਲੋਕੇਸ਼ਨ ਹੈ ਜੋ ਲੋਲੀਪੌਪ ਦਿਖ ਰਿਹਾ ਤੁਹਾਨੂੰ ਲਾਲ ਰੰਗ ਦਾ। ਤਾਂ ਆ ਜੋ ਆਪਾਂ ਕਹਿੰਦੇ ਹੁੰਦੇ ਨਾ, ਆਪਾਂ ਸੁਣਦੇ ਹਾਂ ਕਿ ਵੈਸਟਰਨ ਡਿਸਟਰਬੈਂਸ ਦੇ ਕਾਰਨ ਆ, ਜਿਵੇਂ ਤੁਸੀਂ ਦੇਖ ਲਿਓ ਲੰਡਨ, ਮੈਡਰਿਡ ਹੈ ਨਾ, ਇੱਧਰੋਂ ਇਹ ਪੱਛਮੀ ਚੱਕਰਵਾਤ ਬਣਦੇ ਇੱਥੋਂ ਅਤੇ ਉਹ ਇੱਥੋਂ ਦੀ ਜਾਂਦੇ ਆਪਣੇ, ਜਿਵੇਂ ਕੈਰੋ ਹੋ ਗਿਆ, ਤਹਿਰਾਨ, ਇਹ ਤੋਂ ਬਾਅਦ ਜਿਵੇਂ ਨਿਊ ਦਿੱਲੀ ਪੰਜਾਬ ਹੋ ਗਿਆ ਨਾ, ਇੱਥੋਂ ਦੀ ਇੱਥੋਂ ਦੀ ਅੱਗੇ ਲੰਘ ਜਾਂਦੇ। ਤਾਂ ਇਹਨੂੰ ਵੈਸਟਰਨ ਡਿਸਟਰਬੈਂਸ ਕਹਿੰਦੇ ਆ। ਜਦੋਂ ਇਹ ਬਣਦੇ ਆ ਪਹਿਲਾਂ, ਤਾਂ ਫਿਰ ਇਹ ਇੱਥੋਂ ਦੀ ਲੰਘਦੇ ਹੈਗੇ। ਤਾਂ ਆਹ ਦੇਖ ਰਹੇ ਹੋ ਤੁਸੀਂ, ਇਹ ਇੱਕ ਹਫਤੇ ਦਾ ਮੌਸਮ ਹੈ। ਇੱਕ ਹਫਤਾ ਲਗਭਗ ਜ਼ਿਆਦਾ ਕੋਈ ਵੱਡੇ ਮੇਜਰ ਚੇਂਜ ਨਹੀਂ ਹੋਣ ਵਾਲੇ। ਇੱਕ ਦੋ ਦਿਨ ਬੱਦਲਵਾਈ ਜ਼ਰੂਰ ਹੋ ਸਕਦੀ ਹੈ, ਪਰ ਮੌਸਮ ਸਾਫ਼ ਰਹੇਗਾ। ਦੇਖੋ ਆਹ ਦਿਨਾਂ ਦੇ ਹਿਸਾਬ ਨਾਲ ਕੋਈ ਵੀ ਦਿਨ ਹੈ ਜਿਹੜਾ ਉਹ ਸਾਰੇ ਦਿਨ ਲਗਭਗ ਸੇਮ ਹੀ ਰਹੇਗਾ ਮੌਸਮ। ਹਾਲਾਂਕਿ ਤਾਪਮਾਨ ਵਧੂਗਾ ਦਿਨ ਦੇ ਹਿਸਾਬ ਨਾਲ, ਜਿਵੇਂ ਜਿਵੇਂ ਹੁਣ ਰੁੱਤ ਆ ਰਹੀ ਹੈ ਉਸ ਹਿਸਾਬ ਨਾਲ ਵਧੂਗਾ, ਪਰ ਵੀ ਕੋਈ ਜ਼ਿਆਦਾ ਫਰਕ ਨਹੀਂ ਪੈਣ ਵਾਲਾ ਲੰਬਾ ਚੌੜਾ। ਅਤੇ ਮੌਸਮ ਹੈ ਜਿਹੜਾ ਸਾਫ਼ ਹੀ ਰਹੂਗਾ ਅਤੇ ਕੋਈ ਗੜੇਮਾਰੀ ਮੀਂਹ ਦੀ ਸੰਭਾਵਨਾ ਇਸ ਹਫ਼ਤੇ ਜ਼ਿਆਦਾ ਨਹੀਂ ਹੈਗੀ। ਜੇਕਰ ਕੋਈ ਤਾਜ਼ਾ ਵੈਸਟਰਨ ਡਿਸਟਰਬੈਂਸ ਬਣਦਾ ਹੈਗਾ, ਫਿਰ ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ। ਵੈਸੇ ਦਸ ਮਾਰਚ ਤੱਕ ਕੋਈ ਮੀਂਹ ਦੀ, ਹਨੇਰੀ ਦੀ, ਗੜੇਮਾਰੀ ਦੀ ਸੰਭਾਵਨਾ ਨਹੀਂ ਹੈਗੀ। ਅਤੇ ਸੂਰਜ ਚੜ੍ਹਨ ਦਾ, ਛਿਪਣ ਦਾ ਸਮਾਂ ਜੋ ਉਹ ਵੀ ਤੁਹਾਨੂੰ ਅਸੀਂ ਇਸ ਵੀਡੀਓ 'ਚ ਦੱਸਾਂਗੇ, ਅਤੇ ਵੱਧ ਤੋਂ ਵੱਧ ਤਾਪਮਾਨ ਅਤੇ ਘੱਟ ਤੋਂ ਘੱਟ ਕਿਹੜੇ ਕਿਹੜੇ ਦਿਨ ਕਿੰਨਾ ਕਿੰਨਾ ਰਹੇਗਾ, ਉਹ ਵੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸ ਰਹੇ ਹਾਂ। ਹਾਂ, ਤਾਂ ਚਾਰ ਮਾਰਚ ਨੂੰ ਜਿਹੜਾ ਵੱਧ ਤੋਂ ਵੱਧ ਤਾਪਮਾਨ ਤੇਈ ਡਿਗਰੀ ਸੈਲਸੀਅਸ ਰਹੇਗਾ ਅਤੇ ਘੱਟ ਤੋਂ ਘੱਟ ਦਸ ਡਿਗਰੀ ਸੈਲਸੀਅਸ। ਸੂਰਜ ਚੜ੍ਹਨ ਦਾ ਸਮਾਂ ਜਿਹੜਾ ਛੇ ਬਵੰਜਾ ਸੀ ਅੱਜ ਦਾ, ਛਿਪਣ ਦਾ ਸਮਾਂ ਜਿਹੜਾ ਛੇ ਤੀਹ ਰਹੇਗਾ ਚਾਰ ਮਾਰਚ ਦਾ। ਅਤੇ ਪੰਜ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਚੌਵੀ ਡਿਗਰੀ ਸੈਲਸੀਅਸ, ਘੱਟ ਤੋਂ ਘੱਟ ਦਸ ਡਿਗਰੀ ਸੈਲਸੀਅਸ ਰਹੇਗਾ। ਸੂਰਜ ਚੜ੍ਹਨ ਦਾ ਸਮਾਂ ਜਿਹੜਾ ਛੇ ਇਕਵੰਜਾ ਅਤੇ ਸੂਰਜ ਛਿਪਣ ਦਾ ਸਮਾਂ ਛੇ ਇਕੱਤੀ ਰਹੇਗਾ। ਦੇਖੋ ਤੁਸੀਂ, ਪਹਿਲਾਂ ਛੇ ਬਵੰਜਾ ਸੀ, ਛੇ ਇਕਵੰਜਾ, ਛੇ ਤੀਹ, ਛੇ ਇਕੱਤੀ, ਦੋ ਦਿਨਾਂ ਦੇ ਵਿੱਚ ਚਾਰ ਮਿੰਟ ਆ ਜਿਹੜਾ ਦਿਨ ਵੱਧ ਗਿਆ। ਅਤੇ ਜਿਵੇਂ ਆਪਾਂ ਕਹਿੰਦੇ ਹਾਂ ਵੀ ਦਿਨ ਵੱਡੇ ਹੋਈ ਜਾਂਦੇ, ਉਸ ਹਿਸਾਬ ਨਾਲ ਸੂਰਜ ਚੜ੍ਹਨ ਛਿਪਣ ਦਾ ਸਮਾਂ ਵੀ ਸਵੇਰ ਦਾ ਜਿਹੜਾ ਛੇਤੀ ਹੁੰਦਾ ਜਾਂਦਾ ਅਤੇ ਸ਼ਾਮ ਦਾ ਜਿਹੜਾ ਇੱਕ ਇੱਕ ਦੋ ਦੋ ਮਿੰਟ ਵੱਧ ਜਾਂਦਾ। ਪੂਰੇ ਹਫਤੇ 'ਚ ਦਸ ਪੰਦਰਾਂ ਮਿੰਟ ਦਿਨ ਵੱਧ ਜਾਂਦਾ। ਹੁਣ ਛੇ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਛੱਬੀ ਡਿਗਰੀ ਸੈਲਸੀਅਸ ਰਹੇਗਾ, ਘੱਟੋ ਘੱਟ ਗਿਆਰਾਂ ਡਿਗਰੀ ਸੈਲਸੀਅਸ। ਸੂਰਜ ਚੜ੍ਹਨ ਦਾ ਸਮਾਂ ਜਿਹੜਾ ਛੇ ਇਕਵੰਜਾ ਸਵੇਰ ਦਾ ਰਹੇਗਾ ਅਤੇ ਛਿਪਣ ਦਾ ਛੇ ਇਕੱਤੀ। ਸੱਤ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਛੱਬੀ ਡਿਗਰੀ ਸੈਲਸੀਅਸ, ਘੱਟ ਤੋਂ ਘੱਟ ਬਾਰਾਂ ਡਿਗਰੀ ਸੈਲਸੀਅਸ ਰਹੇਗਾ। ਸੂਰਜ ਚੜ੍ਹਨ ਦਾ ਸਮਾਂ ਛੇ ਉਣੰਜਾ, ਸੂਰਜ ਛਿਪਣ ਦਾ ਸਮਾਂ ਛੇ ਬੱਤੀ ਰਹੇਗਾ। ਅੱਠ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਛੱਬੀ ਡਿਗਰੀ ਸੈਲਸੀਅਸ ਰਹੇਗਾ ਅਤੇ ਸੂਰਜ ਚੜ੍ਹਨ ਦਾ ਸਮਾਂ ਛੇ ਅਠਤਾਲੀ ਏ ਐਮ ਰਹੇਗਾ ਅਤੇ ਛਿਪਣ ਦਾ ਸਮਾਂ ਛੇ ਤੇਤੀ ਹੋ ਜਾਵੇਗਾ। ਨੌ ਮਾਰਚ ਨੂੰ ਵੱਧ ਤੋਂ ਵੱਧ ਤਾਪਮਾਨ ਛੱਬੀ ਡਿਗਰੀ, ਘੱਟ ਤੋਂ ਘੱਟ ਬਾਰਾਂ, ਸੂਰਜ ਚੜ੍ਹਨ ਦਾ ਸਮਾਂ ਜਿਹੜਾ ਛੇ ਸੰਤਾਲੀ ਅਤੇ ਛਿਪਣ ਦਾ ਜਿਹੜਾ ਛੇ ਤੇਤੀ ਹੋ ਜਾਵੇਗਾ।
ਦਸ ਮਾਰਚ ਨੂੰ ਜਿਹੜਾ ਵੱਧ ਤੋਂ ਵੱਧ ਤਾਪਮਾਨ ਸਤਾਈ ਡਿਗਰੀ ਸੈਲਸੀਅਸ ਅਤੇ ਘੱਟੋ ਘੱਟ ਚੌਦਾਂ ਡਿਗਰੀ ਸੈਲਸੀਅਸ, ਭਾਵ ਦੋ ਤਿੰਨ ਡਿਗਰੀ ਦਾ ਤਾਪਮਾਨ ਦਾ ਫਰਕ ਪੈ ਗਿਆ, ਪੱਚੀ, ਛੱਬੀ, ਸਤਾਈ ਤੱਕ ਵਗ ਗਿਆ ਇਹ, ਘੱਟੋ ਘੱਟ ਚੌਵੀ ਚੌਦਾਂ। ਅਤੇ ਸੂਰਜ ਜਿਹੜਾ ਚੜ੍ਹਨ ਦਾ ਸਮਾਂ ਛੇ ਛਿਆਲੀ ਹੋ ਜਾਵੇਗਾ ਅਤੇ ਸੂਰਜ ਛਿਪਣ ਦਾ ਸਮਾਂ ਛੇ ਚੌਂਤੀ ਹੋ ਜਾਵੇਗਾ। ਦਸ ਮਿੰਟ ਦਿਨ ਵੱਧ ਜੂਗਾ ਇਸ ਹਫਤੇ, ਦਸ ਮਿੰਟ ਦਿਨ ਆ ਜਿਹੜਾ ਵੱਡਾ ਹੋ ਜੂਗਾ ਅਤੇ ਤਾਪਮਾਨ ਵੀ ਜਿਹੜਾ ਸਤਾਈ ਡਿਗਰੀ ਛੱਬੀ ਤੱਕ ਜਾਣ ਲੱਗ ਜੂਗਾ ਅਤੇ ਘੱਟੋ ਘੱਟ ਚੌਦਾਂ, ਤੇਰ੍ਹਾਂ, ਬਾਰ੍ਹਾਂ ਇਸ ਤਰ੍ਹਾਂ ਰਹੂਗਾ ਅਤੇ ਮੀਂਹ ਦੀ ਕੋਈ ਜ਼ਿਆਦਾ ਸੰਭਾਵਨਾ ਨਹੀਂ। ਹਫਤਾ ਮੌਸਮ ਹੈ ਜਿਹੜਾ ਕਲੀਅਰ ਰਹੇਗਾ। ਅਤੇ ਵੀਡੀਓ ਪੂਰੀ ਦੇਖਣ ਲਈ ਧੰਨਵਾਦ। ਹੋਰ ਵੀ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਕੰਮ ਦੀਆਂ ਵੀਡੀਓ ਤੁਸੀਂ ਸਾਡੇ ਚੈਨਲ 'ਤੇ ਦੇਖ ਸਕਦੇ ਹੋ, ਇਸ ਲਈ ਸਬਸਕ੍ਰਾਈਬ ਜ਼ਰੂਰ ਕਰੋ। ਪਲੇਲਿਸਟ 'ਤੇ ਤੁਸੀਂ ਕੈਟਾਗਰੀ ਦੇ ਹਿਸਾਬ ਨਾਲ ਵੀਡੀਓਸ ਦੇਖ ਸਕਦੇ ਹੋ, ਜੋ ਕਿ ਕਿਸਾਨਾਂ ਦੇ ਬਹੁਤ ਕੰਮ ਆਉਣ ਵਾਲੀਆਂ। ਧੰਨਵਾਦ।